ਸਿੱਧੇ ਹੀ ਮੈਚ ਤੋਂ ਆ ਗਏ ਨੀਕਰ ਚ ਹੀ। ਆ ਯਾਰ ਦੁੱਲਾ, ਰੇਡ ਪਾ, ਫੜਦਾ ਤੈਨੂੰ ਮੈਂ। ਪਾ ਰੇਡ, ਆ ਜਾ ਫਿਰ ਦੇਖੀ ਜਾਊਗਾ। ਆਈ ਫੜ ਦੇਣਾ ਗੁੱਟ, ਦੇਖੀ ਇਧਰ, ਇੱਧਰ ਜਾ ਕੀ।
ਲੋਨੇ ਮੈਚ ਆਪਾਂ ਭਾਨੇ ਬਾਈ ਨਾਲ ਲਾਵਾਂਗੇ।
ਇਹ ਐਂ ਗੁੱਟ ਫੜ ਲੈਣਾ, ਭਾਨੇ ਨਾਲ ਵੀ ਲਾਉਣਾ ਮੈਚ। ਹਾਂ।
ਭਦੌੜ ਦੀ ਧਰਤੀ ਆ, ਦੁੱਲਾ ਬੱਗੇ ਪਿੰਡ ਵਾਲਾ ਕਬੱਡੀ ਪਾ ਰਿਹਾ ਹੈ। ਲੱਗੂ ਆ ਗਿਆ, ਕੈਂਚੀ ਲੱਗਣੀ ਚਾਹੀਦੀ। ਓ ਵਾਹ, ਆਏ ਹਾਏ ਹਾਏ। ਏ ਭਦੌੜੀਆ, ਭਦੌੜੀਆ, ਜੱਗੀ ਦਾ ਪੇਂਡੂ ਹੈ। ਓ ਬੱਲੇ, ਓ ਤੇਰੇ ਚੋਪੜਾ। ਉਹ ਨਹੀਂ ਭਰਾ, ਦੇਖੀ ਅੱਜ ਤਾਂ ਇੰਨੀ ਫੋਨ ਦੇ ਵਿੱਚ ਆਇਆ ਫਿਰਦਾ ਹੈ।
ਉਹ ਚੱਕ ਲਿਆ। ਤਾੜੀ ਮਾਰ ਦੋ ਵੀ ਤਾੜੀ।
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।